ਤੁਸੀਂ ਵੀ ਭੇਜ ਦਿਓ, ਆਪਾਂ ਨੂੰ ਨਾ ਬੇਸਿਕਲੀ
ਕਸਟਮਰ ਆ ਜੀ, ਉਹ ਟਾਈਮ ਲੱਗ ਜੂ ਥੋੜ੍ਹਾ ਜਿਹਾ।
ਕਿੰਨਾ?
ਕਸਟਮਰ ਆ ਜੀ, ਉਹ ਟਾਈਮ ਲੱਗ ਜੂ ਥੋੜ੍ਹਾ ਜਿਹਾ।
ਤੁਸੀਂ ਦੇਖ ਰਹੇ ਹੋ Azad Tv News channel ਤੇ ਮੈਂ ਹਾਂ ਬਿੰਦੂ ਸ਼ਰਮਾ। ਇਸ ਸਮੇਂ ਅਸੀਂ ਮੋਹਾਲੀ ਸ਼ਹਿਰ ਪਹੁੰਚੇ, ਜਿੱਥੇ ਬੜਾ ਹੀ ਇੰਟਰਸਟਿੰਗ ਆਊਟਲੈਟ ਹੈ ਜਿਸ ਦਾ ਨਾਮ ਹੈ ਪੰਜਾਬੀ ਚੁੱਲ੍ਹਾ। ਪੰਜਾਬੀ ਚੁੱਲ੍ਹਾ ਨਾਮ ਤੁਹਾਨੂੰ ਸਾਫ਼ ਜੀ ਗੱਲ ਹੈ ਕਿ ਜੱਜਮੈਂਟ ਹੋ ਰਿਹਾ, ਕਿਉਂਕਿ ਪੰਜਾਬੀ ਕਲਚਰ ਨਾਲ ਜੁੜਿਆ ਹੋਇਆ ਆਊਟਲੈਟ ਹੈ। ਜੀ ਹਾਂ, ਬਿਲਕੁਲ ਠੀਕ ਸੁਣਿਆ, ਕਿਉਂਕਿ ਕਈ ਸਾਰੀਆਂ ਪੰਜਾਬੀ ਡਿਸ਼ਿਜ਼ ਇੱਥੇ ਅਵੇਲੇਬਲ ਨੇ, ਭਾਵੇਂ ਉਹ ਕੜਾਹੀ ਪਨੀਰ ਹੈ, ਪ- ਭਾਵੇਂ ਉਹ ਪਨੀਰ ਖੁੰਬ ਮਸਾਲਾ। ਜੇਕਰ ਆਪਾਂ ਚਾਹ ਦੀ ਕੈਟੇਗਰੀ ਦੀ ਗੱਲ ਕਰੀਏ ਤਾਂ ਗੁੜ ਦੀ ਚਾਹ ਮੇਰੇ ਸਾਹਮਣੇ ਪਈ ਹੈ, ਜੋ ਕਿ ਬੜੀ ਹੀ ਵਧੀਆ ਤਰੀਕੇ ਨਾਲ ਉਹਨਾਂ ਨੇ ਰਿਪਰੈਜ਼ੈਂਟ ਕੀਤੀ ਹੋਈ ਹੈ, ਅਤੇ ਇਸ ਤੋਂ ਇਲਾਵਾ ਗੁੜ ਵਾਲੀ ਲੱਸੀ ਵੀ ਇੱਥੇ ਅਵੇਲੇਬਲ ਹੈ। ਲਗਭਗ ਡੇਢ ਸਾਲ ਹੋ ਚੁੱਕੇ ਆਊਟਲੈਟ ਨੂੰ ਅਤੇ ਕਈ ਸਾਰੀਆਂ ਚੀਜ਼ਾਂ ਜਿੱਦਾਂ ਪਨੀਰ ਮਸਾਲਾ ਵੀ ਹੈ, ਹੋਰ ਚਾਈਨੀਜ਼ ਫੂਡ ਵੀ ਹੈ। ਹੋਰ ਜੇਕਰ ਆਪਾਂ ਹੋਰ ਚੀਜ਼ਾਂ ਦੀ ਗੱਲ ਕਰੀਏ ਤਾਂ ਇਹਨਾਂ ਕੋਲੇ ਨਾਨਸ ਵੀ ਨੇ। ਇੱਕ ਵਧੀਆ ਕੁਆਲਿਟੀ, ਜਿੱਦਾਂ ਫੂਡ ਦੀ ਕੁਆਲਿਟੀ ਦੀ ਗੱਲ ਕੀਤੀ ਜਾਵੇ ਤਾਂ ਉਹ ਕਿਸੇ ਤਰ੍ਹਾਂ ਦਾ ਕੰਪਰੋਮਾਈਜ਼ ਨਹੀਂ ਕਰਦੇ। ਜੇਕਰ ਬ੍ਰਾਂਚਿਸ ਦੀ ਗੱਲ ਕਰੀਏ ਤਾਂ ਖਰੜ, ਜ਼ੀਰਕਪੁਰ, ਬਲਾਚੌਰ, ਬਠਿੰਡਾ, ਪਠਾਨਕੋਟ ਵਰਗੇ ਵੱਖ-ਵੱਖ ਸ਼ਹਿਰਾਂ ਵਿੱਚ ਇਹਨਾਂ ਦੀ ਬ੍ਰਾਂਚਿਸ ਮੌਜੂਦ ਨੇ। ਜੇਕਰ ਤੁਸੀਂ ਵੀ ਅਸਲੀ ਫੂਡ ਖਾਣਾ ਚਾਹੁੰਦੇ ਹੋ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਆਊਟਲੈਟਸ ਬਹੁਤ ਨੇ ਖਾਸ ਕਰਕੇ ਮੋਹਾਲੀ ਸ਼ਹਿਰ ਵਿੱਚ, ਪਰ ਇਹ ਜਿਹੜੀ ਫੂਡ ਮਾਰਕੀਟ ਹੈ ਇੱਥੇ ਇੱਕ ਵੱਖਰਾ ਕੰਸੈਪਟ ਲੈ ਕੇ ਆਏ ਨੇ ਪੰਜਾਬੀ ਚੁੱਲ੍ਹਾ, ਜੋ ਕਿ ਇੱਕ ਟਿਪੀਕਲ ਦੇਸੀ ਪੰਜਾਬੀ ਫੂਡ ਜਿੱਥੇ ਤੁਹਾਨੂੰ ਮਿਲੇਗਾ। ਭਾਵੇਂ ਉਹ ਗੁੜ ਦੀ ਚਾਹ, ਅੱਜ ਕੱਲ੍ਹ ਸਰਦੀਆਂ ਨੇ, ਗੁੜ ਦੀ ਚਾਹ ਮਿਲੇਗੀ, ਅਤੇ ਇਸ ਤੋਂ ਇਲਾਵਾ ਜਿਹੜਾ ਪੰਜਾਬੀ ਦੀ ਰੂਹ ਦੀ ਖੁਰਾਕ ਹੈ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਉਹ ਵੀ ਤੁਹਾਨੂੰ ਉੱਥੇ ਮਿਲੇਗੀ, ਅਤੇ ਨਾਲ ਨਮਕੀਨ ਲੱਸੀ ਤੋਂ ਇਲਾਵਾ ਗੁੜ ਦੀ ਲੱਸੀ, ਜੋ ਕਿ ਬੜਾ ਹੀ ਵੱਖਰਾ ਕੰਸੈਪਟ ਹੈ, ਤੁਹਾਨੂੰ ਕਿਤੇ ਵੀ ਦੇਖਣ ਨੂੰ ਨਹੀਂ ਮਿਲੇਗਾ ਕਿ ਗੁੜ ਦੀ ਲੱਸੀ ਇੱਥੇ। ਜੇਕਰ ਨੋਨ ਵੈਜ ਕੈਟੇਗਰੀ ਦੀ ਗੱਲ ਕਰੀਏ ਤਾਂ ਐਗ ਭੁਰਜੀ ਵੀ ਇਹਨਾਂ ਕੋਲੇ, ਓਮਲੇਟ ਵੀ ਹੈ, ਹੋਰ ਵੀ ਕਈ ਸਾਰੀਆਂ ਕੈਟੇਗਰੀਜ਼ ਮੌਜੂਦ ਨੇ। ਜੇਕਰ ਚਿਕਨ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਸ਼ਹਿਰ ਖਾਣ ਪੀਣ ਲਈ ਮੰਨਿਆ ਜਾਂਦਾ, ਤਾਂ ਪਟਿਆਲਾ ਸ਼ਾਹੀ ਚਿਕਨ ਵੀ ਫੇਮਸ ਹੈ ਇੱਥੇ ਤੁਸੀਂ ਨੋਨ ਵੈਜ ਵੀ ਐਕਸਪੀਰੀਅੰਸ ਕਰ ਸਕਦੇ ਹੋ। ਇਸ ਤੋਂ ਇਲਾਵਾ ਕਈ ਸਾਰੀਆਂ ਚੀਜ਼ਾਂ ਨੇ, ਜਿੱਦਾਂ ਮੈਂ ਦੱਸਿਆ ਚੀਜ਼ਾਂ ਨੇ ਕਿ ਸਰਦੀਆਂ ਨੇ, ਲੋਕਾਂ ਨੂੰ ਮੱਕੀ ਦੀ ਰੋਟੀ ਅਤੇ ਸਰ੍ਹੋਂ ਦਾ ਸਾਗ ਬਹੁਤ ਪਸੰਦ ਹੈ, ਖਾਸ ਕਰਕੇ ਪੰਜਾਬੀ ਨੂੰ, ਤਾਂ ਇਹ ਪੰਜਾਬ ਦੇ ਕਲਚਰ ਨਾਲ ਜੁੜਿਆ ਹੋਇਆ ਆਊਟਲੈਟ ਹੈ ਪੰਜਾਬੀ ਚੁੱਲ੍ਹਾ। ਤੁਸੀਂ ਇੱਥੇ ਇੱਥੇ ਇੱਕ ਵਾਰੀ ਆ ਸਕਦੇ ਹੋ, ਐਕਸਪਲੋਰ ਕਰ ਸਕਦੇ ਹੋ। ਖਾਸ ਕਰਕੇ ਇਹਨਾਂ ਦੀ ਗੁੜ ਵਾਲੀ ਚਾਹ ਬਹੁਤ ਫੇਮਸ ਹੈ। ਇਸ ਤੋਂ ਇਲਾਵਾ ਗੁੜ ਦੀ ਲੱਸੀ ਦਾ ਵੀ ਤੁਸੀਂ ਲੁਤਫ ਉਠਾ ਸਕਦੇ ਹੋ। ਅੱਜ ਕੱਲ੍ਹ ਫੂਡ ਇੰਡਸਟਰੀ ਵਿੱਚ ਇੰਨਾ ਕੰਪੀਟੀਸ਼ਨ ਵੱਧ ਚੁੱਕਿਆ ਕਿ ਜਗ੍ਹਾ ਜਗ੍ਹਾ ਇੱਥੇ ਆਊਟਲੈਟ ਓਪਨ ਨੇ, ਪਰ ਇਹ ਇੱਕ ਵੱਖਰਾ ਆਊਟਲੈਟ ਹੈ ਜੋ ਕਿ ਤੁਹਾਨੂੰ ਡੈਕੋਰੇਸ਼ਨ ਵਾਈਜ਼ ਤਾਂ ਵੱਖਰਾ ਦਿਖੇਗਾ ਹੀ। ਉੱਪਰ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਸਾਰੀਆਂ ਜਿਹੜਾ ਇੱਕ ਜਿੱਥੇ ਅਸੀਂ ਮੌਜੂਦ ਹਾਂ, ਜਿੱਥੇ ਅਸੀਂ ਬੈਠੇ ਹਾਂ, ਉਹ ਜਿਹੜਾ ਰੂਮ ਹੈ ਪ੍ਰੋਪਰ ਤਰੀਕੇ ਨਾਲ ਉਹਨਾਂ ਨੂੰ ਸਜਾਇਆ ਹੋਇਆ, ਡੈਕੋਰੇਟ ਕੀਤਾ ਹੋਇਆ ਹੈ।
ਤੇ ਗੱਲ ਕੀਤੀ ਜਾਵੇ ਕਿ ਫੂਡ ਇੰਡਸਟਰੀ ਵਿੱਚ ਕੰਪੀਟੀਸ਼ਨ ਬਹੁਤ ਵੱਧ ਚੁੱਕਿਆ, ਪਰ ਇਹ ਕੰਪੀਟੀਸ਼ਨ ਬਿਲਕੁਲ ਵੱਖਰਾ ਹੈ, ਬਾਕੀਆਂ ਨਾਲੋਂ ਵੀ ਬਿਲਕੁਲ ਹਟ ਕੇ ਹੈ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਫੂਡ ਦੀ ਵਰਾਇਟੀ ਵਿੱਚ ਕਿਸੇ ਤਰ੍ਹਾਂ ਦਾ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ। ਹਾਲਾਂਕਿ ਕਈ ਜਗ੍ਹਾ 'ਤੇ ਫੂਡ ਵਿੱਚ, ਖਾਣੇ ਵਿੱਚ ਮਿਲਾਵਟਾਂ ਹੋ ਰਹੀਆਂ ਨੇ, ਪਰ ਇੱਥੇ ਕਿਸੇ ਵੀ ਕਿਸਮ ਦੀ ਮਿਲਾਵਟ ਤੁਹਾਨੂੰ ਨਹੀਂ ਮਿਲੇਗੀ। ਜੇਕਰ ਤੁਸੀਂ ਅਸਲੀ ਪਿਓਰ ਟਿਪੀਕਲ ਦੇਸੀ ਪੰਜਾਬੀ ਫੂਡ ਖਾਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਸੈਕਟਰ ਸੜਸਠ, ਜੋ ਕਿ ਸੀਪੀ ਮਾਲ ਦੇ ਆਪੋਜ਼ਿਟ ਹੈ, ਪੰਜਾਬੀ ਚੁੱਲ੍ਹਾ, ਜੋ ਕਿ ਸਾਰੀ ਫੂਡ ਮਾਰਕੀਟ ਹੈ ਲਗਭਗ, ਉੱਥੇ ਤੁਹਾਨੂੰ ਆਊਟਲੈਟ ਮਿਲੇਗਾ। ਤੁਸੀਂ ਇਹਨਾਂ ਦਾ ਪਟਿਆਲਾ ਚਿਕਨ ਵੀ ਖਾ ਸਕਦੇ ਹੋ, ਕੜਾਹੀ ਪਨੀਰ ਵੀ ਖਾ ਸਕਦੇ ਹੋ, ਪਨੀ ਪਨੀਰ ਖੁੰਬ ਮਸਾਲਾ ਵੀ ਖਾ ਸਕਦੇ ਹੋ ਅਤੇ ਹੋਰ ਵੀ ਕਈ ਸਾਰੀ ਚੀਜ਼ਾਂ ਨੇ। ਚਾਈਨੀਜ਼ ਕੈਟੇਗਰੀ ਆ ਗਈਆਂ, ਇਹਨਾਂ ਦੀ ਗੁੜ ਵਾਲੀ ਚਾਹ ਆ ਗਈ, ਹੋਰ ਵੀ ਕਈ ਸਾਰੀ ਚੀਜ਼ਾਂ ਜਿਹੜੀਆਂ ਤੁਸੀਂ ਇੱਥੇ ਆ ਕੇ ਐਕਸਪੀਰੀਅੰਸ ਕਰ ਸਕਦੇ ਹੋ। ਤਾਂ ਜੇਕਰ ਤੁਸੀਂ ਮੋਹਾਲੀ ਸ਼ਹਿਰ ਵਿੱਚ ਵਿਜ਼ਿਟ ਕਰਦੇ ਹੋ ਜਾਂ ਹੋਰ ਪੰਜਾਬ ਦੇ ਸ਼ਹਿਰ ਵਿੱਚ ਵਿਜ਼ਿਟ ਕਰਦੇ ਹੋ ਜਿੱਥੇ ਕਿ ਇਹਨਾਂ ਦੀ ਬ੍ਰਾਂਚਿਸ ਅਵੇਲੇਬਲ ਨੇ, ਭਾਵੇਂ ਪਠਾਨਕੋਟ ਹੈ, ਬਲਾਚੌਰ ਹੈ, ਖਰੜ ਹੈ, ਜ਼ੀਰਕਪੁਰ ਹੈ, ਤੁਸੀਂ ਉੱਥੇ ਵੀ ਜਾ ਸਕਦੇ ਹੋ। ਉੱਥੇ ਵੀ ਪੰਜਾਬੀ ਚੁੱਲ੍ਹਾ ਦੀਆਂ ਬ੍ਰਾਂਚਿਸ ਅਵੇਲੇਬਲ ਨੇ, ਤੁਹਾਨੂੰ ਉਹੀ ਸੇਮ ਡਿਸ਼ਿਸ ਉੱਥੇ ਅਵੇਲੇਬਲ ਹੋਣਗੀਆਂ। ਤਾਂ ਇੱਕ ਵਾਰੀ ਮੋਹਾਲੀ ਜ਼ਰੂਰ ਆਓ। ਮੋਹਾਲੀ ਸੈਕਟਰ ਸੜਸਠ, ਜੋ ਕਿ ਸੀਪੀ ਮਾਲ ਦੇ ਆਪੋਜ਼ਿਟ ਹੈ, ਉੱਥੇ ਪੰਜਾਬੀ ਚੁੱਲ੍ਹਾ ਬਣਿਆ ਹੋਇਆ। ਤੁਸੀਂ ਇਹਨਾਂ ਦੀ ਡਿਸ਼ਿਸ ਖਾਓ ਆ ਕੇ, ਇੱਕ ਵਾਰੀ ਐਕਸਪੀਰੀਅੰਸ ਕਰੋ ਤੇ ਕਮੈਂਟਸ ਰਾਹੀਂ ਆਪਣੇ ਵਿਚਾਰ ਇਨਬਾਕਸ ਵਿੱਚ ਸਾਂਝੇ ਕਰ ਸਕਦੇ ਹੋ ਕਿ ਅੱਜ ਕੱਲ੍ਹ ਜਿੱਦਾਂ ਖਾਣੇ ਵਿੱਚ ਮਿਲਾਵਟ ਹੋ ਰਹੀ ਹੈ, ਉਹ ਚੀਜ਼ ਇੱਥੇ ਬਿਲਕੁਲ ਆਪੋਜ਼ਿਟ ਹੈ। ਪਿਓਰ ਦੇਸੀ ਘੀ ਵਿੱਚ ਖਾਣਾ ਤੁਹਾਨੂੰ ਅਵੇਲੇਬਲ ਮਿਲੇਗਾ। ਇੱਕ ਪੰਜਾਬ ਦਾ ਕਲਚਰ ਤੁਹਾਨੂੰ ਰਿਮੈਂਬਰ ਹੋਏਗਾ ਜਦੋਂ ਤੁਸੀਂ ਇੱਥੇ ਵਿਜ਼ਿਟ ਕਰੋਗੇ। ਇੱਕ ਪੀਸ ਆਫ ਮਾਈਂਡ, ਇੱਕ ਆਪਣੀ ਪ੍ਰਾਈਵੇਸੀ, ਕਿਉਂਕਿ ਅੱਜ ਕੱਲ੍ਹ ਜਿੰਨੇ ਵੀ ਫੂਡ ਆਊਟਲੈਟ ਆਊਟਲੈਟ ਵਿੱਚ ਚਲੇ ਜਾਓ, ਉੱਥੇ ਪ੍ਰਾਈਵੇਸੀ ਨਹੀਂ ਹੁੰਦੀ, ਰੌਲਾ ਰੱਪਾ ਹੁੰਦਾ, ਪਰ ਇੱਥੇ ਉਹ ਚੀਜ਼ ਬਿਲਕੁਲ ਨਹੀਂ ਹੈ, ਬਿਲਕੁਲ ਹੀ ਪੀਸ ਆਫ ਮਾਈਂਡ ਹੈ। ਤਾਂ ਜੇਕਰ ਗੁੜ ਵਾਲੀ ਚਾਹ ਪੀਣਾ ਚਾਹੁੰਦੇ ਹੋ ਤਾਂ ਇੱਥੇ ਆਓ ਪੰਜਾਬੀ ਚੁੱਲ੍ਹਾ, ਅਤੇ ਗੁੜ ਦੀ ਲੱਸੀ ਦਾ ਵੀ ਤੁਸੀਂ ਐਕਸਪੀਰੀਅੰਸ ਲੈ ਸਕਦੇ ਹੋ ਵਿੰਟਰ ਵਿੱਚ। ਤਾਂ ਇੱਕ ਵਾਰੀ ਪੰਜਾਬੀ ਚੁੱਲ੍ਹਾ ਤੁਸੀਂ ਵਿਜ਼ਿਟ ਕਰੋ, ਇੱਥੇ ਦੇ ਫੂਡ ਨੂੰ ਐਕਸਪਲੋਰ ਕਰੋ, ਪੰਜਾਬੀ ਕਲਚਰ ਨੂੰ ਐਕਸਪੀਰੀਅੰਸ ਕਰੋ। ਹੋਰ ਵੀ ਕਈ ਸਾਰੀਆਂ ਚੀਜ਼ਾਂ ਨੇ ਜੋ ਕਿ ਪੰਜਾਬ ਦੇ ਕਲਚਰ ਨਾਲ ਜੁੜੀਆਂ ਹੋਈਆਂ ਨੇ। ਤਾਜ਼ਾ ਅਪਡੇਟਸ ਲਈ ਬਣੇ ਰਹੋ ਆਜ਼ਾਦ ਟੀਵੀ।